ਗੱਲ ਪੁਰਾਣੇ ਸਮਿਆਂ ਦੀ ਹੈ। ਉਦੋਂ ਮਾਨਸਾ ਬਠਿੰਡੇ ਜ਼ਿਲ੍ਹੇ ਦੀ ਤਹਿਸੀਲ ਹੋਇਆ ਕਰਦਾ ਸੀ। ਬਠਿੰਡੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ। ਉਸ ਪਿੰਡ ਵਿੱਚ ਉਹ ਛੋਟਾ ਜਿਹਾ ਮਿੱਟੀ ਦਾ ਘਰ, ਜਿਸ ਦੀ ਛੱਤ ਤੇ ਸਰਦੀਆਂ ਵਿੱਚ ਤਾਰੇ ਝਲਕਿਆ ਕਰਦੇ ਸਨ। ਗੁਰਨਾਮੇ ਤੇ ਮੁਖਤਿਆਰੋ ਦਾ ਇਕਲੌਤਾ ਪੁੱਤਰ ਕਰਨੈਲਾ। 14 ਸਾਲ ਦਾ ਉਹ ਲੜਕਾ ਜਿਸ ਦੀਆਂ ਅੱਖਾਂ ਵਿੱਚ ਸੁਪਨੇ ਤਾਂ ਸਨ, ਪਰ ਘਰ ਵਿੱਚ ਰੋਟੀ ਵੀ ਪੂਰੀ ਨਹੀਂ ਸੀ ਹੁੰਦੀ। ਪੜ੍ਹਾਈ ਵਿੱਚ ਤਾਂ ਕਰਨੈਲਾ ਹਮੇਸ਼ਾ ਅੱਵਲ ਆਉਂਦਾ ਸੀ, ਪਰ ਉਸ ਦਾ ਸੁਪਨਾ ਡਾਕਟਰ ਬਣਨ ਦਾ ਸੀ। ਗਰੀਬ ਘਰ ਦਾ ਬੱਚਾ, ਪਰ ਅੱਖਾਂ ਵਿੱਚ ਚਮਕ ਐਨੀ ਕਿ ਗੁਰਨਾਮੇ ਨੂੰ ਲੱਗਦਾ ਸੀ ਕਿ ਬੱਚਾ ਸਾਡੇ ਘਰ ਦਾ ਚਾਨਣ ਬਣੇਗਾ। ਗੁਰਨਾਮਾ ਖੇਤਾਂ ਵਿੱਚ ਮਜ਼ਦੂਰੀ ਕਰਦਾ, ਰੋਜ਼ਾਨਾ 200-250 ਰੁਪਏ ਮਿਲਦੇ। ਮੁਖਤਿਆਰੋ ਘਰਾਂ ਵਿੱਚ ਬਰਤਨ ਧੋਂਦੀ। ਦੋਵੇਂ ਮਿਲ ਕੇ ਜਿਵੇਂ ਤਿਵੇਂ ਘਰ ਚਲਾਉਂਦੇ। ਕਰਨੈਲੇ ਦੀ ਪੜ੍ਹਾਈ ਲਈ ਉਹਨਾਂ ਨੇ ਆਪਣੇ ਆਪ ਨੂੰ ਸਭ ਕੁਝ ਤੋਂ ਵਾਂਝਾ ਕਰ ਲਿਆ ਸੀ। ਗੁਰਨਾਮੇ ਨੇ ਆਪਣਾ ਪੁਰਾਣਾ ਮੋਟਰਸਾਈਕਲ ਵੇਚ ਦਿੱਤਾ। ਮੁਖਤਿਆਰੋ ਨੇ ਆਪਣੇ ਵਿਆਹ ਵਾਲੇ ਸੋਨੇ ਦੇ ਝੁਮਕੇ ਵੀ ਗਿਰਵੀ ਰੱਖ ਦਿੱਤੇ। ਕਰਨੈਲੇ ਨੂੰ ਪੜ੍ਹਨ ਲਈ ਚੰਡੀਗੜ੍ਹ ਭੇਜਿਆ। ਕੋਚਿੰਗ ਦੇ ਖਰਚੇ 70,000 ਸਾਲਾਨਾ। ਉਹ ਪੈਸੇ ਉਹਨਾਂ ਕੋਲ ਕਿੱਥੋਂ ਆਉਣੇ ਸਨ? ਫਿਰ ਵੀ ਮਾਂ-ਬਾਪ ਨੇ ਕਦੇ ਨਹੀਂ ਕਿਹਾ, ਪੁੱਤ ਘੱਟ ਖਰਚਾ ਕਰਿਆ ਕਰ। ਬਲਕਿ ਮੁਖਤਿਆਰੋ ਰਾਤ ਨੂੰ ਚੁੱਪਚਾਪ ਰੋਂਦੀ ਤੇ ਗੁਰਨਾਮੇ ਨੂੰ ਆਖਦੀ, ਜੇ ਸਾਡਾ ਪੁੱਤ ਡਾਕਟਰ ਬਣ ਗਿਆ ਤਾਂ ਸਾਡੀ ਜ਼ਿੰਦਗੀ ਸਫਲ ਹੋ ਜਾਏਗੀ। ਕੁਝ ਕੁ ਸਾਲ ਬਾਅਦ ਦੀ ਗੱਲ ਹੈ, ਕਰਨੈਲੇ ਨੂੰ ਅਚਾਨਕ ਤੇਜ਼ ਬੁਖਾਰ ਚੜ੍ਹਿਆ। ਹਸਪਤਾਲ ਲੈ ਕੇ ਗਏ ਤਾਂ ਪਤਾ ਲੱਗਾ ਲੀਵਰ ਵਿੱਚ ਇਨਫੈਕਸ਼ਨ ਹੈ। ਡਾਕਟਰਾਂ ਨੇ ਕਿਹਾ ਲੀਵਰ ਟਰਾਂਸਪਲਾਂਟ ਕਰਨਾ ਚਾਹੀਦਾ, ਨਹੀਂ ਤਾਂ ਬੱਚਾ ਬਚੇਗਾ ਨਹੀਂ। ਖਰਚਾ 22 ਲੱਖ ਰੁਪਏ ਹੋਵੇਗਾ। ਗੁਰਨਾਮੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਕੋਲ ਤਾਂ ਘਰ ਵੀ ਪੱਕਾ ਨਹੀਂ ਸੀ। ਉਸਨੇ ਪਿੰਡ ਵਿੱਚ ਘੁੰਮ-ਘੁੰਮ ਕੇ ਲੋਕਾਂ ਤੋਂ ਮਦਦ ਮੰਗੀ। ਕਿਸੇ ਨੇ 500 ਦਿੱਤੇ, ਕਿਸੇ ਨੇ 1000। 1 ਲੱਖ ਵੀ ਇਕੱਠਾ ਨਾ ਹੋਇਆ। ਮੁਖਤਿਆਰੋ ਨੇ ਫੈਸਲਾ ਕੀਤਾ। ਉਹ ਚੁੱਪਚਾਪ ਆਪਣਾ ਲੀਵਰ ਟੈਸਟ ਕਰਾਉਣ ਗਈ। ਲੀਵਰ ਮੈਚ ਹੋ ਗਿਆ। ਉਸਨੇ ਗੁਰਨਾਮੇ ਨੂੰ ਕਿਹਾ, ਮੇਰਾ ਲੀਵਰ ਕਰਨੈਲੇ ਪੁੱਤ ਨੂੰ ਦੇ ਦਿਓ। ਮੈਂ ਮਰ ਵੀ ਜਾਵਾਂ ਤਾਂ ਮੇਰਾ ਪੁੱਤ ਜਿਉਂਦਾ ਰਹੇਗਾ। ਗੁਰਨਾਮਾ ਰੋ ਪਿਆ। ਉਸਨੇ ਕਿਹਾ, ਨਹੀਂ, ਮੈਂ ਦੇਵਾਂਗਾ ਲੀਵਰ, ਤੂੰ ਘਰ ਦੀ ਲਕਸ਼ਮੀ ਹੈ। ਦੋਵੇਂ ਲੜ ਪਏ। ਫਿਰ ਡਾਕਟਰਾਂ ਨੇ ਦੋਵਾਂ ਦੇ ਟੈਸਟ ਕੀਤੇ। ਗੁਰਨਾਮੇ ਦਾ ਲੀਵਰ ਵੀ ਮੈਚ ਕਰ ਰਿਹਾ ਸੀ, ਪਰ ਉਸ ਦੀ ਉਮਰ 52 ਸਾਲ ਸੀ ਤੇ ਸਰੀਰ ਕਮਜ਼ੋਰ। ਡਾਕਟਰਾਂ ਨੇ ਕਿਹਾ, ਬਾਪ ਦੇਣ ਵਾਲਾ ਬਣੇ ਤਾਂ ਉਸ ਦੀ ਜਾਨ ਨੂੰ ਖਤਰਾ ਵੱਧ ਹੈ, ਮਾਂ ਨੂੰ ਖਤਰਾ ਘੱਟ ਹੈ। ਗੁਰਨਾਮੇ ਨੇ ਰਾਤ ਨੂੰ ਮੁਖਤਿਆਰੋ ਨੂੰ ਚੁੱਪਚਾਪ ਕਿਹਾ, ਤੂੰ ਸੌਂ ਜਾ, ਮੈਂ ਡਾਕਟਰ ਨਾਲ ਗੱਲ ਕਰ ਲਵਾਂਗਾ। ਅਗਲੇ ਦਿਨ ਸਵੇਰੇ ਮੁਖਤਿਆਰੋ ਜਾਗੀ ਤਾਂ ਗੁਰਨਾਮਾ ਘਰ ਨਹੀਂ ਸੀ।
ਹਸਪਤਾਲ ਗਈ ਤਾਂ ਪਤਾ ਲੱਗਾ ਗੁਰਨਾਮੇ ਨੇ ਆਪਣਾ ਲੀਵਰ ਦੇਣ ਦਾ ਫਾਰਮ ਭਰ ਦਿੱਤਾ ਸੀ। ਉਸਨੇ ਡਾਕਟਰ ਨੂੰ ਕਿਹਾ ਸੀ, ਮੇਰੀ ਔਲਾਦ ਮੇਰੇ ਤੋਂ ਵੱਡੀ ਹੈ, ਮੈਂ ਮਰ ਜਾਵਾਂ ਤਾਂ ਵੀ ਚੱਲੇਗਾ, ਪਰ ਮੇਰਾ ਪੁੱਤ ਜਿਉਂਦਾ ਰਹਿਣਾ ਚਾਹੀਦਾ ਹੈ। ਆਪਰੇਸ਼ਨ ਹੋਇਆ, ਕਰਨੈਲਾ ਬਚ ਗਿਆ, ਪਰ ਗੁਰਨਾਮੇ ਦੀ ਹਾਲਤ ਵਿਗੜ ਗਈ। ਤੀਜੇ ਦਿਨ ਉਹ ਇਸ ਦੁਨੀਆ ਤੋਂ ਚੱਲ ਵਸਿਆ। ਜਾਂਦੇ ਜਾਂਦੇ ਉਸਨੇ ਮੁਖਤਿਆਰੋ ਦਾ ਹੱਥ ਫੜ ਕੇ ਕਿਹਾ, ਪੁੱਤ ਨੂੰ ਡਾਕਟਰ ਜ਼ਰੂਰ ਬਣਾਈਂ, ਮੇਰਾ ਸੁਪਨਾ ਪੂਰਾ ਕਰੀਂ। ਅੱਜ ਕਰਨੈਲਾ ਡਾਕਟਰ ਹੈ, ਜਿਸ ਦਾ ਨਾਂ ਹੈ KS Gurnama. Chandigarh ਦੇ ਵੱਡੇ ਹਸਪਤਾਲ ਵਿੱਚ ਕੰਮ ਕਰਦਾ ਹੈ। ਉਹ ਜਦੋਂ ਵੀ ਆਪਣੇ ਪਿਤਾ ਨੂੰ ਯਾਦ ਕਰਦਾ ਹੈ, ਰੋਂਦਾ ਹੈ ਤੇ ਬੁਲੰਦ ਆਵਾਜ਼ ਵਿੱਚ ਕਹਿੰਦਾ ਹੈ, ਪਾਪਾ, ਤੁਹਾਡਾ ਸੁਪਨਾ ਪੂਰਾ ਹੋ ਗਿਆ, ਪਰ ਤੁਸੀਂ ਨਹੀਂ ਰਹੇ। ਮੁਖਤਿਆਰੋ ਅੱਜ ਵੀ ਉਸੇ ਪਿੰਡ ਵਿੱਚ ਰਹਿੰਦੀ ਹੈ। ਲੋਕ ਪੁੱਛਦੇ ਨੇ, ਬੇਬੇ ਤੁਸੀਂ ਖੁਸ਼ ਹੋ? ਉਹ ਹੱਸ ਕੇ ਕਹਿੰਦੀ ਹੈ, ਮੇਰਾ ਪੁੱਤ ਜਿਉਂਦਾ ਹੈ, ਮੇਰੇ ਪਤੀ ਦਾ ਸੁਪਨਾ ਪੂਰਾ ਹੋਇਆ ਹੈ, ਮੈਂ ਸਭ ਤੋਂ ਖੁਸ਼ ਹਾਂ। ਪਰ ਜਦੋਂ ਰਾਤ ਨੂੰ ਇਕੱਲੀ ਹੁੰਦੀ ਹੈ, ਚੁੱਪਚਾਪ ਆਪਣੇ ਪਤੀ ਦੀ ਫੋਟੋ ਨੂੰ ਛਾਤੀ ਨਾਲ ਲਾ ਕੇ ਰੋਂਦੀ ਹੈ। ਇਹ ਹੈ ਮਾਂ-ਬਾਪ ਦੀ ਕੁਰਬਾਨੀ, ਜੋ ਬੱਚਿਆਂ ਲਈ ਆਪਣੀ ਜਾਨ ਵੀ ਦੇ ਦਿੰਦੇ ਨੇ ਬਿਨਾਂ ਕਿਸੇ ਸ਼ੋਰ ਦੇ। ਜੇ ਤੁਹਾਡੇ ਮਾਂ-ਬਾਪ ਜਿਉਂਦੇ ਨੇ ਤਾਂ ਅੱਜ ਹੀ ਉਹਨਾਂ ਨੂੰ ਇੱਕ ਵਾਰ ਗਲੇ ਨਾਲ ਲਾਓ, ਕੱਲ੍ਹ ਨੂੰ ਬਹੁਤ ਦੇਰ ਹੋ ਸਕਦੀ ਹੈ। ਮਾਂ-ਬਾਪ ਦਾ ਖਿਆਲ ਰੱਖੋ, ਉਹਨਾਂ ਦਾ ਇਲਾਜ ਕਰਾਓ, ਉਹਨਾਂ ਦੀ ਸੰਭਾਲ ਕਰੋ। ਮਾਂ-ਬਾਪ ਤੁਹਾਡੇ ਲਈ ਸਭ ਤੋਂ ਵੱਡਾ ਖਜ਼ਾਨਾ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।